ਇਹ ਸ਼ਬਦ ਉਹਨਾਂ ਮਾਵਾਂ ਲਈ ਜਿਨ੍ਹਾਂ ਨੇ ਆਪਣੇ ਪੁੱਤ ਖੋਏ ਨੇ ਨਸ਼ੇ ਕਰਕੇ। ਉਹਨਾਂ ਮਾਵਾਂ ਦੇ ਦਿਲ ਦੇ ਵਿੱਚ ਕੀ ਬੀਤਦੀ ਹੈ, ਉਹਨਾਂ ਦੇ ਚਾਅ ਕਿਵੇਂ ਅਧੂਰੇ ਰਹਿ ਜਾਂਦੇ ਨੇ, ਉਹਨਾਂ ਦੀ ਕਾਮਯਾਬੀ ਦਾ ਚਾਅ, ਉਹਨਾਂ ਦੇ ਵਿਆਹ ਦਾ ਚਾਅ, ਤੇ ਕਿਸ ਨੂੰ ਉਹ ਤਾਅਨਾ ਦੇਵੇ, ਕਿਸ ਨੂੰ ਜ਼ਿੰਮੇਦਾਰ ਠਹਿਰਾਵੇ, ਉਸ ਦੇ ਬੱਚੇ ਦਾ ਕਾਤਲ ਕੌਣ ਹੈ? ਆਓ ਸੁਣਦੇ ਹਾਂ ਇੱਕ ਮਾਂ ਦੇ ਦਿਲ ਦੇ ਵਿੱਚ ਕੀ ਦਰਦ ਹੁੰਦਾ ਹੈ। ਮੈਂ ਕੋਈ ਗੀਤਕਾਰ ਨਹੀਂ ਹਾਂ, ਮੈਂ ਕੋਈ ਗਾਇਕ ਨਹੀਂ ਹਾਂ, ਪਰ ਆਪਣੇ ਸ਼ਬਦਾਂ ਦੇ ਰਾਹੀਂ ਇੱਕ ਮਾਂ ਦੇ ਦਿਲ ਦੀ ਜੋ ਅਵਸਥਾ ਹੈ, ਉਹ ਮਾਂ ਜਿਸ ਨੇ ਆਪਣਾ ਪੁੱਤ ਗਵਾਇਆ ਹੈ, ਉਸ ਨੂੰ ਬਿਆਨ ਕੀਤਾ ਹੈ। ਕਿਨੇ ਮੇਰਾ ਪੁੱਤ ਮਾਰਿਆ, ਮਾਂ ਪੁੱਛਦੀ ਹੈ ਤਰਲੇ ਪਾ ਕੇ ਜੀ, ਕੋਠੇ ਜਿੱਡਾ ਪੁੱਤ ਮੇਰਾ ਰੋਲ ਦਿੱਤਾ ਨਸ਼ਿਆਂ ਤੇ ਲਾ ਕੇ ਜੀ, ਕਿਨੇ ਮੇਰਾ ਪੁੱਤ ਮਾਰਿਆ, ਮਾਂ ਪੁੱਛਦੀ ਹੈ ਤਰਲੇ ਪਾ ਕੇ। ਮੇਰਾ ਵੀ ਇੱਕ ਚਾਅ ਸੀ ਅੜੀਓ, ਪੁੱਤ ਮੇਰਾ ਨਾਮ ਕਮਾਵੇ। ਮੇਰਾ ਵੀ ਇੱਕ ਚਾਅ ਸੀ ਅੜੀਓ, ਪੁੱਤ ਮੇਰਾ ਨਾਮ ਕਮਾਵੇ। ਦੇਣ ਵਧਾਈਆਂ ਲੋਕੀ ਮੈਨੂੰ ਜਦ ਉਹ ਨੌਕਰੀ ਜਾਵੇ। ਦੇਣ ਵਧਾਈਆਂ ਲੋਕੀ ਮੈਨੂੰ ਜਦ ਉਹ ਨੌਕਰੀ ਜਾਵੇ। ਕੱਲੀ ਬਹਿ ਬਹਿ ਰੋਂਦੀ ਬੇਬੇ, ਕੱਲੀ ਬਹਿ ਬਹਿ ਰੋਂਦੀ ਬੇਬੇ, ਫੋਟੋ ਛਾਤੀ ਲਾਵੇ। ਕਿਨੇ ਮੇਰਾ ਪੁੱਤ ਮਾਰਿਆ, ਮਾਂ ਪੁੱਛਦੀ ਹੈ ਤਰਲੇ ਪਾ ਕੇ ਜੀ, ਕੋਠੇ ਜਿੱਡਾ ਪੁੱਤ ਮੇਰਾ ਰੋਲ ਦਿੱਤਾ ਨਸ਼ਿਆਂ ਤੇ ਲਾ ਕੇ। ਅੱਧੀ ਰਾਤੀਂ ਪੁੱਤ ਮੇਰਾ ਸੀ ਘੋੜੀ ਚੜ੍ਹ ਕੇ ਆਇਆ। ਅੱਧੀ ਰਾਤੀਂ ਪੁੱਤ ਮੇਰਾ ਸੀ ਘੋੜੀ ਚੜ੍ਹ ਕੇ ਆਇਆ। ਬੜਾ ਹੀ ਸੋਹਣਾ ਲੱਗਦਾ ਸੀ, ਉਹਨੇ ਸੋਹਣਾ ਸਿਹਰਾ ਸਜਾਇਆ। ਬੜਾ ਹੀ ਸੋਹਣਾ ਲੱਗਦਾ ਸੀ, ਉਹਨੇ ਸੋਹਣਾ ਸਿਹਰਾ ਸਜਾਇਆ। ਵਾਰ ਪਾਣੀ ਮੇਰੇ ਸੋਹਣੇ ਪੁੱਤ ਤੋਂ ਘੁੱਟ ਛਾਤੀ ਨਾਲ ਲਾਇਆ। ਵਾਰ ਪਾਣੀ ਮੈਂ ਸੋਹਣੇ ਪੁੱਤ ਤੋਂ ਘੁੱਟ ਛਾਤੀ ਨਾਲ ਲਾਇਆ। ਸੁਪਨੇ ਤੋਂ ਜਦੋਂ ਅੱਖ ਸੀ ਖੁੱਲ੍ਹੀ, ਸੁਪਨੇ ਤੋਂ ਜਦੋਂ ਅੱਖ ਸੀ ਖੁੱਲ੍ਹੀ, ਕੱਲੀ ਨੀਰ ਬਹਾਵੇ। ਕਿਨੇ ਮੇਰਾ ਪੁੱਤ ਮਾਰਿਆ, ਮਾਂ ਪੁੱਛਦੀ ਹੈ ਤਰਲੇ ਪਾ ਕੇ ਜੀ, ਕੋਠੇ ਜਿੱਡਾ ਪੁੱਤ ਮੇਰਾ ਰੋਲ ਦਿੱਤਾ ਨਸ਼ਿਆਂ ਤੇ ਲਾ ਕੇ ਜੀ, ਕਿਹਨੇ ਮੇਰਾ ਪੁੱਤ ਮਾਰਿਆ? ਸਰਕਾਰਾਂ ਤੋਂ ਆਸ ਕੀ ਰੱਖੀਏ, ਉਹ ਆਵੇ ਤੇ ਜਾਵੇ, ਉਹ ਆਵੇ ਤੇ ਜਾਵੇ। ਸੁਣ ਕੇ ਮੈਂ ਤਾਂ ਦੰਗ ਹੀ ਰਹਿ ਗਈ, ਕੌਣ ਹੈ ਨਸ਼ੇ ਵਿਕਾਵੇ, ਕੌਣ ਹੈ ਨਸ਼ੇ ਵਿਕਾਵੇ। ਸਰਕਾਰਾਂ ਤੋਂ ਆਸ ਕੀ ਰੱਖੀਏ, ਉਹ ਆਵੇ ਤੇ ਜਾਵੇ, ਉਹ ਆਵੇ ਤੇ ਜਾਵੇ। ਸੁਣ ਕੇ ਮੈਂ ਤਾਂ ਦੰਗ ਹੀ ਰਹਿ ਗਈ, ਕੌਣ ਹੈ ਨਸ਼ਾ ਵਿਕਾਵੇ, ਕੌਣ ਹੈ ਨਸ਼ਾ ਵਿਕਾਵੇ। ਪੁਲਿਸ ਵੀਰਾਂ ਨੂੰ ਬੇਨਤੀ ਮੇਰੀ, ਕੋਈ ਐਸਾ ਰੰਗ ਦਿਖਾਓ, ਕੋਈ ਐਸਾ ਰੰਗ ਦਿਖਾਓ। ਸਰਕਾਰਾਂ ਨੂੰ ਬੇਨਤੀ ਮੇਰੀ, ਕੋਈ ਐਸਾ ਰੰਗ ਦਿਖਾਓ, ਐਸਾ ਰੰਗ ਦਿਖਾਓ। ਪੁਲਿਸ ਵੀਰਾਂ ਨੂੰ ਬੇਨਤੀ ਮੇਰੀ, ਸਰਕਾਰਾਂ ਨੂੰ ਬੇਨਤੀ ਮੇਰੀ, ਪੁਲਿਸ ਵੀਰਾਂ ਨੂੰ, ਸਰਕਾਰਾਂ ਨੂੰ, ਕੋਈ ਐਸਾ ਰੰਗ ਦਿਖਾਓ। ਪੁੱਤ ਕਿਸੇ ਦਾ ਨਸ਼ੇ ਨਾ ਲੱਗੇ, ਮਰੇ ਨਾ ਟੀਕੇ ਲਾ ਕੇ, ਕਿਹਨੇ ਮੇਰਾ ਪੁੱਤ ਮਾਰਿਆ? ਮਾਂ ਪੁੱਛਦੀ ਹੈ ਤਰਲੇ ਪਾ ਕੇ ਜੀ, ਕੋਠੇ ਜਿੱਡਾ ਪੁੱਤ ਮੇਰਾ ਰੋਲ ਦਿੱਤਾ ਨਸ਼ਿਆਂ ਤੇ ਲਾ ਕੇ ਜੀ, ਕਿਹਨੇ ਮੇਰਾ ਪੁੱਤ ਮਾਰਿਆ? ਮਾਂ ਪੁੱਛਦੀ ਹੈ ਤਰਲੇ ਪਾ ਕੇ। ਗੁਰ ਪੀਰਾਂ ਦੀ ਧਰਤੀ ਮੇਰੀ, ਕੀ ਇਹ ਹਾਲ ਬਣਾਤਾ, ਕੀ ਇਹ ਹਾਲ ਬਣਾਤਾ। ਜ਼ਿੰਮੇਵਾਰੀ ਕਿਸ ਦੀ ਹੈ ਇਹ, ਪੰਜਾਬ ਦਾ ਕੌਣ ਵਿਧਾਤਾ, ਪੰਜਾਬ ਦਾ ਕੌਣ ਵਿਧਾਤਾ। ਜਨਾਗਲ ਦੀ ਅਰਜ਼ ਸੁਣੋ ਜੀ, ਬੱਚੇ ਆਪਣੇ ਬਚਾ ਲੋ, ਬੱਚੇ ਆਪਣੇ ਬਚਾ ਲੋ। ਇਕੱਠੇ ਹੋ ਜੋ ਸਾਥੀਓ ਸਾਰੇ, ਇਕੱਠੇ ਹੋ ਜੋ ਸਾਥੀਓ ਸਾਰੇ, ਸਾਰੇ ਭੇਦ ਭੁਲਾ ਕੇ। ਕਿਹਨੇ ਮੇਰਾ ਪੁੱਤ ਮਾਰਿਆ? ਮਾਂ ਪੁੱਛਦੀ ਹੈ ਤਰਲੇ ਪਾ ਕੇ ਜੀ, ਕੋਠੇ ਜਿੱਡਾ ਪੁੱਤ ਮੇਰਾ ਰੋਲ ਦਿੱਤਾ ਨਸ਼ਿਆਂ ਦੇ ਲਾ ਕੇ।